ਵੱਡੇ 3 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਸੀ। ਰੇਟ ਮਾਲਕ ਨੇ ਸਿਰਫ 4.5 ਲੱਖ ਰੁਪਏ ਇੱਕ ਡਿਮਾਂਡ ਕੀਤੀ ਹੈ ਜੀ। ਨਾਲ ਦੀ ਨਾਲ ਇੱਕ ਆਪਾਂ ਕੋਠੀ ਵੀ ਲੈ ਕੇ ਪਹੁੰਚੇ ਹਾਂ। ਦੋ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ, ਇੱਕ ਤਾਂ ਜਮਾ ਸਸਤਾ ਘਰ, ਇੱਕ ਵਧੀਆ ਕੋਠੀ। ਗੱਲਬਾਤ ਆਪਾਂ ਦੋਵੇਂ ਚੀਜ਼ਾਂ ਦੀ ਕਰਾਂਗੇ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਜੇ ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦੇਂਗੇ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਸਸਤੇ ਤੇ ਸੋਹਣੇ ਘਰ ਹਰ ਰੋਜ਼ ਦੇਖਣ ਨੂੰ ਚਾਹੀਦੇ ਨੇ ਤਾਂ ਥੱਲੇ ਆਪਣਾ ਇੱਕ Subscribe ਦਾ ਬਟਨ ਦਿੱਤਾ ਹੋਇਆ ਸੀ, ਆਪਣੇ ਚੈਨਲ ਨੂੰ Subscribe ਕਰਕੇ ਰੱਖ ਦਿਓ।
ਆਹ ਗਲੀ ਹੈ ਜੀ, 20-22 ਫੁੱਟੀ ਗਲੀ ਹੈ। ਆਹ ਮਕਾਨ ਹੈ ਆਪਣਾ, ਦੋਨੇ ਪਾਸਿਓਂ ਲੱਗਦੀ ਹੈ ਗਲੀ। ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਇੱਧਰ ਦੇਖੋਗੇ ਵਿਹੜਾ ਜੀ ਅੱਗੇ ਛੱਡਿਆ ਹੋਇਆ, ਉਹ ਬਾਥਰੂਮ ਹੈ, ਮੋਟਰ ਮਾਟਰ ਸਾਰਾ ਕੁਝ ਲੱਗਿਆ ਹੋਇਆ, ਟੂਟੀ ਦਾ ਪਲਾਨ ਫਿਟਿੰਗ ਹੈਗੀ ਹੈ। ਆਹ ਪੋਰਚ ਹੈ ਜੀ, ਠੀਕ ਹੈ। ਐਵੇਂ ਪਿੱਛੇ ਜਗ੍ਹਾ ਛੱਡੀ ਹੋਈ ਹੈ, ਆਹ ਪਿੱਛੇ ਚੁੱਲ੍ਹੇ ਚੌਂਕੇ ਨੂੰ ਜਗ੍ਹਾ ਛੱਡੀ ਹੋਈ ਹੈ। ਤੇ ਆਹ ਸਾਰਾ ਹੋਇਆ ਹੋਇਆ POP ਵਗੈਰਾ। ਆਹ ਲੌਬੀ ਦਾ ਦਰਵਾਜ਼ਾ ਜੀ, ਆਹ ਆਪਣਾ ਡਰਾਇੰਗ ਰੂਮ ਦਾ ਦਰਵਾਜ਼ਾ। ਆਹ ਲੌਬੀ ਆ ਗਈ ਆਪਣੀ। ਸਭ ਤੋਂ ਪਹਿਲਾਂ ਕਿਚਨ ਦਿਖਾਉਂਦੇ ਹਾਂ ਤੁਹਾਨੂੰ। ਕਿਚਨ ਫੁੱਲੀ ਫਿਨਿਸ਼ਡ ਕਿਚਨ ਹੈ ਆਪਣਾ। ਇਹਦਾ ਦਰਵਾਜ਼ਾ ਆਹ ਪਿੱਛੇ ਜਿਹੜਾ ਤੁਹਾਨੂੰ ਹੁਣ ਦਿਖਾ ਕੇ ਆਇਆ, ਪਿੱਛੇ ਖੁੱਲ੍ਹਦਾ। ਆਹ ਸਟੋਰ ਹੈ, ਆਹ ਡਰਾਇੰਗ ਰੂਮ ਹੈ, ਆਹ ਬਾਥਰੂਮ ਹੈ ਜੀ। ਇਹ ਅਨਕੰਪਲੀਟ ਹੈ ਇਸ ਟਾਈਮ ਦੇ ਵਿੱਚ ਬਣਿਆ, ਹਾਲੇ ਤਿਆਰ ਨਹੀਂ ਕੀਤਾ ਹੋਇਆ। ਆਹ ਪਹਿਲਾ ਬੈੱਡਰੂਮ ਆ ਗਿਆ ਜੀ। ਕੱਪਬੋਰਡ ਇਹਦੇ ਵਿੱਚ ਲੱਗੇ ਹੋਏ ਆ। ਤੇ ਆਹ ਦਰਵਾਜ਼ਾ ਸੇਮ ਪਿੱਛੇ ਖੁੱਲ੍ਹਦਾ। ਆਹ ਸਟੇਅਰ ਉੱਪਰ ਜਾਣ ਨੂੰ, ਉੱਪਰ ਕੁਛ ਨਹੀਂ ਪਾਇਆ ਹੋਇਆ, ਸਿਰਫ ਪੜਛੱਤੀ ਹੈ ਜੀ। ਆਹ ਦੂਸਰਾ ਬਾਥਰੂਮ ਬੈੱਡਰੂਮ ਹੈ, ਇਹਦੇ ਵਿੱਚ ਵੀ ਸੇਮ ਕੱਪਬੋਰਡ ਕੰਪਲੀਟ ਹੈ।
ਸਾਰੀ ਕੋਠੀ ਦੀ ਵੀਡੀਓ ਤੁਸੀਂ ਦੇਖ ਲਈ ਸੀ, ਮਾਲਕ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਤੇ ਜਿੰਨੀ ਵੀ ਜਾਣਕਾਰੀ ਕੋਠੀ ਦੀ ਹੈਗੀ ਸੀਗੀ, ਜੋ ਕੁਝ ਵੀ ਬਣਿਆ ਹੋਇਆ ਸੀਗਾ, ਕਮਰੇ ਬਣੇ ਹੋਏ ਸੀਗੇ, ਕਿਚਨ ਬਣਿਆ ਹੋਇਆ ਸੀਗਾ, ਪੋਰਚ ਤੇ ਖਾਲੀ ਏਰੀਆ, ਸਾਰਾ ਕੁਝ ਮਾਲਕ ਨੇ ਬਹੁਤ ਵਧੀਆ ਢੰਗ ਨਾਲ ਦਿਖਾਇਆ ਸੀ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਵੀਡੀਓ ਤੇ ਜਿਹੜੀ ਕੋਠੀ ਆਪਾਂ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਹਾਂ ਸੀ, ਤੁਹਾਨੂੰ ਪਸੰਦ ਆ ਗਈ ਹੋਊਗੀ। ਜੇ ਆਪਾਂ ਥਾਂ ਦੀ ਗੱਲ ਕਰੀਏ ਜੀ ਤਾਂ 5 ਬਿਸਵੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ, ਸਿੰਗਲ ਸਟੋਰੀ ਹੈ ਜੀ ਤੇ ਇਹਦੇ ਵਿੱਚ ਆਪਾਂ ਨੂੰ 2 ਬੈੱਡਰੂਮ ਤੇ ਬਾਥਰੂਮ ਤੇ ਲੋਬੀ, ਡਰਾਇੰਗ ਰੂਮ, ਸਟੋਰ, 2 ਬਾਥਰੂਮ ਜੀ ਤੇ ਕਿਚਨ ਤੇ ਸਾਰਾ ਕੰਮ ਕਿਚਨ ਦਾ ਕੰਪਲੀਟ, ਸਾਰਾ ਕੁਝ ਬਾਕੀ ਤੁਹਾਨੂੰ ਪਤਾ ਲੱਗ ਹੀ ਗਿਆ ਸੀ। ਜੇ ਆਪਾਂ ਇਸ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਨੇ 27 ਲੱਖ ਰੁਪਈਆ ਇੱਕ ਡਿਮਾਂਡ ਕੀਤੀ ਹੈ ਸੀ। ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਰੇਟ ਕਰ ਲਾਂਗੇ। ਰਸੋਈ ਦਾ ਕੰਮ ਤੁਸੀਂ ਚੈੱਕ ਕਰ ਹੀ ਲਿਆ ਸੀਗਾ, ਗਲੀ ਤੁਸੀਂ ਦੇਖ ਲਈ ਸੀਗੀ ਤੇ ਕੋਠੀ ਦਾ ਕੰਮ ਦੇਖ ਲਿਆ ਸੀ। ਕੋਠੀ ਬਣੀ ਨੂੰ ਕੋਈ ਜ਼ਿਆਦਾ ਟਾਈਮ ਤਾਂ ਹੋਇਆ ਨਹੀਂ, ਵਧੀਆ ਕੋਠੀ ਹੈ ਜੀ, ਵਧੀਆ ਗਲੀ ਹੈ ਤੇ ਇਹਨਾਂ ਦਾ ਜਿਹੜਾ ਪਿੰਡ ਹੈ ਆਲਮਪੁਰ ਮੰਦਰ ਹੈ ਜੀ। ਤੁਸੀਂ ਜਾ ਕੇ ਦੇਖ ਸਕਦੇ ਹੋ, ਬੁਢਲਾਡੇ ਏਰੀਆ 'ਚ ਤੁਹਾਨੂੰ ਮਿਲੂਗਾ, ਜ਼ਿਲ੍ਹਾ ਲੱਗਦਾ ਜੀ ਮਾਨਸਾ। ਤੁਹਾਨੂੰ ਕੋਠੀ ਇਹ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ ਜੀ, ਜੇ ਵਧੀਆ ਲੱਗੀ ਹੈ, ਕੋਈ ਖਰੀਦਣ ਦਾ ਹੈਗਾ ਚਾਹਵਾਨ ਤਾਂ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ। ਜਿਹੜਾ 27 ਲੱਖ ਰੁਪਈਆ ਤੁਹਾਨੂੰ ਡਿਮਾਂਡ ਦੱਸੀ ਹੈ, ਇਹ ਕੋਈ ਫਾਈਨਲ ਰੇਟ ਨਹੀਂ ਹੈਗਾ ਜੀ। ਫਾਈਨਲ ਰੇਟ ਜਿਹੜਾ ਤੁਸੀਂ ਕਰਨਾ ਜਾ ਕੇ ਕੋਠੀ ਨੂੰ ਦੇਖ ਕੇ ਪੂਰੀ ਆਪਦੀ ਤਸੱਲੀ ਕਰਕੇ, ਜਦੋਂ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਸਾਰੀ ਤਸੱਲੀ ਹੋ ਗਈ, ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਿਓ ਜੀ। ਫਾਈਨਲ ਰੇਟ ਉਦੋਂ ਕਰ ਸਕਦੇ ਹੋ। ਜਾ ਕੇ ਦੇਖ ਸਕਦੇ ਹੋ ਮਾਲਕ ਦੇ ਪਿੰਡ, ਮਾਲਕ ਦੇ ਘਰੇ ਸੀ ਤੇ ਮਾਲਕ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ 80872 07924 ਇਹ ਮਾਲਕ ਦਾ ਨੰਬਰ ਹੈ। ਕਰੋ ਜੀ ਗੱਲਬਾਤ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜੇ ਗੱਲ ਕਰਨਾ ਤੁਸੀਂ ਚਾਹੁੰਦੇ ਹੋ ਜੀ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਇਹ ਕੋਠੀ ਪਸੰਦ ਆ ਗਈ ਹੋਊਗੀ। ਪਸੰਦ ਆਈ ਹੈ ਤਾਂ ਮਾਲਕ ਨਾਲ ਕਰੋ ਜੀ ਗੱਲਬਾਤ। ਬਾਕੀ ਵੀਡੀਓ ਵਧੀਆ ਲੱਗ ਰਹੀ ਹੈ ਜੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਸਸਤੇ ਮਹਿੰਗੇ, ਨਵੇਂ ਪੁਰਾਣੇ, ਹਰ ਤਰ੍ਹਾਂ ਦੇ ਜਿਵੇਂ ਵੀ ਘਰ ਕੋਠੀ ਆਪਣੇ ਕੋਲੇ ਪਹੁੰਚਦੇ ਆ ਜੀ, ਤੁਹਾਨੂੰ ਵੀਡੀਓ 'ਚ ਆਪਾਂ ਦਿਖਾਉਂਦੇ ਰਹਿੰਦੇ ਹਾਂ ਜੀ। ਬਾਕੀ ਮੈਂ ਜ਼ਿਆਦਾ ਕੋਸ਼ਿਸ਼ ਕਰਦਾ ਹੁੰਦਾ ਸੀ ਵੀ ਜਮਾਂ ਸਸਤੇ ਘਰ ਤੁਹਾਨੂੰ ਦਿਖਾਏ ਜਾਣ, ਕਿਉਂਕਿ ਹਰ ਬੰਦੇ ਦਾ ਬਜਟ ਜ਼ਿਆਦਾ ਨਹੀਂ ਹੁੰਦਾ ਸੀ। ਕਈ ਮੇਰੇ ਭਰਾ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਬਹੁਤ ਜ਼ਿਆਦਾ ਕਮੈਂਟ ਕਰਦੀਆਂ ਵੀ ਸਾਨੂੰ ਕੋਈ 4-5 ਲੱਖ ਦਾ ਜਾਂ ਕੋਈ 3-4 ਲੱਖ ਦਾ ਇੱਦਾਂ ਦਾ ਘਰ ਦਿਖਾਓ ਜੀ। ਇੱਦਾਂ ਦਾ ਘਰ ਵੀ ਆਪਾਂ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਹਾਂ। ਅੱਗੇ ਤੁਸੀਂ ਦੇਖੋਗੇ ਸਿਰਫ 4.5 ਲੱਖ ਰੁਪਏ ਇੱਕ ਡਿਮਾਂਡ ਹੈ, ਉਹਦਾ ਵੀ ਰੇਟ ਫਾਈਨਲ ਨਹੀਂ ਹੈਗਾ ਜੀ, ਉਹਦੀ ਵੀ ਆਪਾਂ ਗੱਲਬਾਤ ਸਾਰੀ ਕਰਦੇ ਹਾਂ ਜੀ। ਬਾਕੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ ਉੱਤੇ। ਆਪਣਾ WhatsApp number ਪੂਰੀ ਵੀਡੀਓ 'ਚ ਚੱਲਦਾ ਰਹਿੰਦਾ ਜੀ ਬਾਰ-ਬਾਰ 73 800 ਪੂਰਾ 26173। ਫਰੀ ਚ ਆਪਾਂ ਐਡ ਲਾ ਦਾਂਗੇ, ਆਪਣੇ ਕੋਲੇ ਭੇਜ ਦਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ Subscribe ਕਰ ਦਿਓ ਤੇ Like ਕਰਨਾ ਨਾ ਭੁੱਲਿਓ ਜੀ। ਤੇ ਗੱਲਬਾਤ ਆਪਾਂ ਕਰਦੇ ਹਾਂ ਜਿਹੜਾ ਜਮਾਂ ਸਸਤਾ ਆਪਾਂ ਘਰ ਲੈ ਕੇ ਪਹੁੰਚੇ ਹਾਂ ਉਹਦੀ ਜੀ। ਜਗ੍ਹਾ ਹੈਗੀ ਆ ਜੀ 3 ਮਰਲੇ ਜਿਹੜੇ ਵੱਡੇ ਹੁੰਦੇ ਆ ਜੀ। ਤੇ ਇਹਨਾਂ ਦਾ ਜਿਹੜਾ ਪਿੰਡ ਹੈਗਾ ਜੀ ਪਲਾਸੋਰ, ਇਹਨਾਂ ਦਾ ਪਿੰਡ ਹੈ, ਤਰਨ ਤਾਰਨ ਦੇ ਬਿਲਕੁਲ ਨਜ਼ਦੀਕ ਹੈ ਜੀ। 4.5 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਇਹਨਾਂ ਨੇ ਕੀਤੀ ਹੈ। ਵੀਡੀਓ ਇਹਨਾਂ ਨੇ ਵਧੀਆ ਬਣਾ ਕੇ ਭੇਜੀ ਹੈ ਜੀ। ਸਾਰਾ ਕੁਝ ਤੁਹਾਨੂੰ ਵੀਡੀਓ ਦੇ ਅੰਦਰ ਪਤਾ ਲੱਗ ਹੀ ਜਾਊਗਾ। ਬਾਕੀ ਬਹੁਤ ਵਧੀਆ ਘਰ ਹੈ ਜੀ, ਵਧੀਆ ਬਣਿਆ ਹੋਇਆ ਹੈ, ਰੇਟ ਬਹੁਤ ਵਧੀਆ ਜੀ। ਬਾਕੀ ਸਾਰਾ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ। ਜੇ ਆਪਾਂ ਕਮਰਿਆਂ ਦੀ ਗੱਲ ਕਰੀਏ ਤਾਂ ਵਧੀਆ ਖੁੱਲ੍ਹੇ ਡੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਸਾਰਾ ਲਾਈਟਿੰਗ ਦਾ ਕੰਮ ਕਰਵਾਇਆ ਹੋਇਆ ਜੀ। ਵਧੀਆ ਆਪਾਂ ਨੂੰ ਰਸੋਈ ਦੇਖਣ ਨੂੰ ਮਿਲ ਜੂਗੀ। ਵਧੀਆ ਥੱਲੇ ਫਰਸ਼ ਲੱਗਿਆ ਹੋਇਆ ਜੀ। ਰਸੋਈ ਦੀ ਵੀਡੀਓ ਵੀ ਮਾਲਕ ਨੇ ਬਣਾ ਕੇ ਪੂਰੀ ਵਧੀਆ ਭੇਜੀ ਹੈ। ਬਾਕੀ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਹੀ ਰਿਹਾ ਸੀ। ਜੇ ਆਪਾਂ ਇਸ ਘਰ ਦੀ ਗੱਲ ਕਰੀਏ ਤਾਂ ਪੂਰਾ ਵਧੀਆ ਘਰ ਹੈ ਜੀ। ਜਿੰਨਾ ਕੁ ਮਾਲਕ ਨੇ ਰੇਟ ਲਾਇਆ, ਰੇਟ ਦੇ ਹਿਸਾਬ ਨਾਲ ਘਰ ਪੂਰਾ ਵਧੀਆ ਕੰਮ। ਬਾਕੀ ਡਿਮਾਂਡ ਕੀਤੀ ਹੈ ਇੱਕ, ਕੋਈ ਫਾਈਨਲ ਰੇਟ ਨਹੀਂ ਹੈਗਾ ਜੀ। 4.5 ਲੱਖ ਰੁਪਏ ਇੱਕ ਡਿਮਾਂਡ ਹੈ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਪਲਾਸੋਰ ਮਾਲਕ ਦਾ ਏਰੀਆ ਜਾ ਕੇ ਦੇਖ ਸਕਦੇ ਹੋ। 9815405934 ਮਾਲਕ ਦਾ ਨੰਬਰ ਹੈ ਜੀ, ਨੰਬਰ ਤੇ ਗੱਲ ਕਰ ਸਕਦੇ ਹੋ ਜੀ। ਜੇ ਤੁਹਾਨੂੰ ਇਹ ਘਰ ਖਰੀਦਣਾ ਸੀ ਤਾਂ ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ, ਇਹਨਾਂ ਨਾਲ ਗੱਲ ਕਰ ਲਿਓ। ਪਿੱਛੇ ਜਿਹੜੀ ਆਪਾਂ ਕੋਠੀ ਤੁਹਾਨੂੰ ਦਿਖਾਈ ਸੀਗੀ, ਜੇ ਕਿਸੇ ਨੂੰ ਕੋਠੀ ਪਸੰਦ ਆਈ ਆ ਉਹ ਤਾਂ ਉਹਨਾਂ ਦਾ ਮੋਬਾਈਲ ਨੰਬਰ ਅਲੱਗ ਹੈ ਜੀ ਮਾਲਕ ਦਾ, ਸਹੀ ਨੰਬਰ ਆਪਦਾ ਦੇਖ ਕੇ ਤੁਸੀਂ ਲਾ ਲਿਓ। ਤੇ 4.5 ਲੱਖ ਦਾ ਇਹ ਘਰ ਹੈ ਜੀ। ਜਿਹੜੀ ਪਿੱਛੇ ਕੋਠੀ ਸੀਗੀ ਉਹਦਾ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ, 4.5 ਲੱਖ ਰੁਪਈਆ ਸਮਝ ਕੇ ਉਹਨਾਂ ਨਾਲ ਗੱਲ ਨਾ ਕਰਿਓ ਜੀ। ਇਹ ਜਿਹੜਾ ਘਰ ਤੁਹਾਨੂੰ ਦਿਖਾਇਆ ਇਹ 4.5 ਲੱਖ ਦਾ ਸੀ। ਬਾਕੀ ਸਹੀ ਨੰਬਰ ਲਾ ਕੇ ਸਹੀ ਗੱਲਬਾਤ ਕਰਕੇ ਫਾਈਨਲ ਰੇਟ ਮੁਕਾ ਕੇ ਡੀਲ ਕਰ ਸਕਦੇ ਹੋ। ਬਾਕੀ ਹੁਣ ਦੱਸੋ ਜੀ ਮੈਨੂੰ ਵੀਡੀਓ ਕਿਵੇਂ ਦੀ ਲੱਗੀ, ਵਧੀਆ ਲੱਗੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸਪੋਰਟ ਕਰਿਆ ਕਰੋ, ਚੈਨਲ ਨੂੰ Subscribe ਕਰ ਦਿਓ ਜੀ। ਐਡ ਕਰਵਾਉਣੀ ਹੈ ਉੱਤੇ ਆਪਣਾ WhatsApp number ਬਾਰ-ਬਾਰ ਚੱਲਦਾ ਰਹਿੰਦਾ, ਭੇਜ ਦਿਓ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।